ਜਾਈਏ, ਉਹ ਜਿੰਨਾ ਮਰਜ਼ੀ ਕਰ ਲਾ, ਬਚਦਾ ਨਹੀਂ। ਸਾਡੇ ਕੋਲ ਇਦਾਂ ਦੇ ਕੇਸ ਆ ਜਿਨ੍ਹਾਂ ਦੇ ਘਰੇ ਸੋਨੇ ਦੇ ਚਮਚੇ ਸੀ। ਇੱਕ ਮਾਤਾ ਸਾਡੇ ਕੋਲੇ, ਮਾਤਾ ਸ਼ਿਮਲਾ ਦੇਵੀ, ਢੰਡਰੀਆਂ ਪਿੰਡ ਤੋਂ ਲੈ ਕੇ ਆਏ, ਸੰਗਰੂਰ ਜ਼ਿਲ੍ਹੇ ਤੋਂ। ਮਾਤਾ ਦਾ ਜਿਹੜਾ ਸਹੁਰਾ ਸੀਗਾ, ਉਹ 100 ਪਿੰਡਾਂ ਦਾ ਆੜ੍ਹਤੀਆ ਸੀ। ਉਹਨਾਂ ਦੇ ਘਰੇ ਸੋਨੇ ਦੀ ਇੱਟ ਹੁੰਦੀ ਸੀ ਤੇ ਸੋਨੇ ਦੇ ਗਹਿਣੇ, ਸੋਨੇ ਦੀ ਗਿੜਬੀ 'ਚ ਉਹਦੇ ਪਾਣੀ ਵਾਰਨੇ ਹੋਏ ਸੀ ਮਾਂ ਦੇ, ਜਦੋਂ ਵਿਆਹ ਕੇ ਆਈ ਸੀ ਉਸ ਘਰ 'ਚ। ਸੋਹਣੀ ਸੇਠ ਸੀ ਉਹ ਬੰਦੇ ਦਾ ਨਾਂ। ਉਹਦੇ ਦੋ ਪੁੱਤ ਸੀ, ਇੱਕ ਨੂੰ ਪੋਲੀਆ ਹੋਇਆ ਸੀ, ਅਪਾਹਜ ਸੀ, ਇੱਕ ਥੋੜ੍ਹਾ ਸਿੱਧਾ ਸੀ। ਉਹਨੇ ਸਿੱਧਾ ਸੀ ਜਿਹੜਾ ਪੁੱਤ, ਉਹ ਵਿਆਹ ਲਿਆ ਤੇ ਵਿਆਹ ਕੇ ਨੂੰਹ ਲਈ ਗਰੀਬ ਘਰ ਦੀ, ਇੱਕ ਭਰਾ ਸੀ ਤੇ ਪੰਜ ਭੈਣਾਂ ਸੀ। ਪਲੱਸ 2 ਕਰਾਈ, ਫਿਰ ਉਹਨੂੰ ਸਾਰਾ ਬਹੀ ਖਾਤੇ ਦਾ ਹਿਸਾਬ ਸਿਖਾਇਆ। ਪਿੰਡਾਂ ਦਾ ਇੰਨੀ ਕੁ ਜ਼ਮੀਨ ਉਹਦੇ ਕੋਲ ਗਹਿਣੇ ਪਈ ਸੀ ਲੋਕਾਂ ਦੀ ਜਾਂ ਵਿਆਜੂ ਪੈਸੇ ਦਿੰਦਾ ਸੀ ਬਹੁਤ। ਘਰੇ ਉਹਦੇ ਆੜ੍ਹਤ ਸੀ, ਘਰੇ ਉਹਦੇ ਡੀਪੂ ਸੀ, ਖੱਦਰ ਦਾ ਡੀਪੂ ਸੀ, ਪੈਟਰੋਲ ਦੀ, ਆਹ ਜਿਹੜਾ ਮਿੱਟੀ ਦੇ ਤੇਲ ਦਾ ਡੀਪੂ ਸੀ। ਬਹੁਤ ਵੱਡਾ ਘਰਾਣਾ ਸੀ। ਢੰਡਰੀਆਂ ਪਿੰਡ 'ਚ ਚੁਬਾਰਾ ਇੱਕ ਉਹਨਾਂ ਦਾ ਹੀ ਸੀ, ਸੋਹਣੀ ਸੇਠ ਦਾ। ਚੌਂਕ ਦੇ ਵਿੱਚ ਚੁਬਾਰਾ ਸੀ, ਤੱਕੜ ਲੱਗਿਆ ਸੀਗਾ, ਐਡਾ ਤਕੜਾ ਕਾਰੋਬਾਰ ਸੀ। ਨੂੰਹ ਨੂੰ ਸਾਰਾ ਕੰਮ ਸਿਖਾਤਾ। ਸੋਹਣੀ ਸੇਠ ਨੂੰ ਕੋਈ ਬਿਮਾਰੀ ਸੀ, ਉਹਨੂੰ ਪਤਾ ਸੀ ਮੈਂ ਤੁਰ ਜਾਣਾ, ਤੇ ਉਹਦੀ ਮੌਤ ਹੋ ਜਾਂਦੀ। ਹੁਣ ਉਹ ਨੂੰਹ ਉੱਥੇ ਬਹਿੰਦੀ ਆੜ੍ਹਤ ਤੇ, ਲੋਕ ਉਹਦੇ ਘਰ ਵਾਲੇ ਨੂੰ ਚੱਕ ਥੱਲ ਕਰ ਦਿੰਦੇ ਆ ਵੀ ਉਹ ਉਹਦੇ ਨਾਲ ਗੱਲਾਂ ਕਰਦੀ, ਉਹ ਕੁੱਟਦਾ ਰੋਜ਼ ਜਾ ਜਾ ਕੇ। ਜਿਹੜਾ ਉਹਦਾ ਦਿਓਰ ਆ, ਅਪਾਹਜ ਸੀ, ਉਹ ਤਾਂ ਲੱਭਿਆ ਹੀ ਨਹੀਂ, ਉਹ ਗਾਇਬ ਹੋ ਗਿਆ, ਕਿਤੇ ਤੀਰਥ ਤੇ ਗਿਆ ਸੀ, ਮੁੜ ਕੇ ਨਹੀਂ ਆਇਆ। ਜਿਹੜਾ ਉਹਦੇ ਘਰ ਵਾਲਾ ਸੀ, ਉਹ ਉਹਨੂੰ ਕੁੱਟਦਾ ਮਾਰਦਾ, ਇੰਨਾ ਕੁੱਟਦਾ ਮਾਰਦਾ, ਉਹ ਅਪਸੈਟ ਹੋ ਜਾਂਦੀ ਹੈ। ਉਹਦੇ ਭਰਾ ਦੀ ਵੀ ਮੌਤ ਹੋ ਜਾਂਦੀ ਹੈ ਐਕਸੀਡੈਂਟ 'ਚ, ਕੁੜੀ ਦੇ ਵੀ। ਭੈਣਾਂ ਗਰੀਬ ਘਰਾਂ 'ਚ ਵਿਆਹੀਆਂ ਸੀ, ਕੋਈ ਸਪੋਰਟ ਕਰਨ ਵਾਲਾ ਨਹੀਂ, ਮਗਰ ਆਉਣ ਵਾਲਾ ਨਹੀਂ। ਘਰ ਵਾਲੇ ਦੀ ਵੀ ਮੌਤ ਹੋ ਗਈ, ਸੋਹਣੀ ਸੇਠ ਦੇ ਮੁੰਡੇ ਦੀ, ਸੀਤੇ ਦੀ। ਇਹ ਇਕੱਲੀ ਰਹਿ ਗਈ 11 ਸਾਲ ਬਾਈ। ਉਹ ਐਡੇ ਵੱਡੇ ਹਵੇਲੀ ਨੁਮਾ ਘਰ ਦੇ ਗੇਟ ਦੇ ਉੱਤੇ ਮੰਜਾ ਡਾਹ ਕੇ ਬੈਠੀ, ਐਡੀਆਂ ਐਡੀਆਂ ਲੰਬੀਆਂ ਜਟਾਵਾਂ ਉਹਦੇ, ਤੇ ਉਹਦੇ ਮੰਜੇ ਦੇ ਥੱਲੇ ਟਾਇਲਟ ਕਰ ਕਰਕੇ ਉਹਨੇ ਇਦਾਂ ਢੇਰ ਲਾਏ। ਉਹਦੇ ਮੰਜੇ ਦੇ ਪਾਵੇ ਇੰਨੇ ਇੰਨੇ ਟਾਇਲਟ ਦੇ ਵਿੱਚ ਦੱਬੇ ਹੋਏ ਸੀ। ਉਹ ਮੰਜੇ ਤੋਂ ਉਤਰ ਕੇ ਉੱਥੇ ਹੀ ਟਾਇਲਟ ਕਰਦੀ, ਦੂਰ ਨਹੀਂ ਸੀ ਜਾਂਦੀ। ਟਾਇਲਟ ਬਣੀ ਸੀ ਹਾਲਾਂਕਿ ਘਰ 'ਚ, ਕਿਉਂਕਿ ਜੇ ਉਹ ਜਾਂਦੀ ਸੀ ਤਾਂ ਉਹਦੇ ਘਰ 'ਚ ਉਹਦੇ ਆਸ-ਪਾਸ ਦੇ ਲੋਕ ਜਿਵੇਂ ਬਾਂਦਰ ਕੀਲਾ ਖੇਡਦੇ ਐਂ ਆਉਂਦੇ ਸੀ, ਝਪੱਟ ਮਾਰ ਕੇ ਉਹਦੇ ਘਰੋਂ ਸਮਾਨ ਚੱਕ। ਉਹਦੀਆਂ ਜਿਹੜੀਆਂ ਪੇਟੀਆਂ ਅਲਮਾਰੀਆਂ ਸੀ, ਤੋੜਤੀਆਂ ਸੀ, ਤਜੋਰੀ ਵਾਲੀਆਂ ਪੇਟੀਆਂ ਸੀ, ਸੋਨਾ, ਕੱਪੜੇ, ਪੇਪਰ, ਕਾਗਜ਼ ਸੀ ਜਿਹੜੇ ਜ਼ਮੀਨਾਂ ਦੇ, ਸਭ ਕੁਝ ਲੋਕ ਕੱਢ ਕੇ ਲੈ ਗਏ। ਪਿੰਡ ਦੇ ਸਰਪੰਚ ਮੋਹਤਬਰ ਦੱਸਦੇ ਕਿ ਜਿੱਦਣ ਇਹ ਵਿਆਹ ਕੇ ਆਈ ਸੀ, ਇਹਦੀ ਸੱਸ ਨੇ ਸੋਨੇ ਦੀ ਗਿੜਬੀ 'ਚ ਇਹਦੇ ਪਾਣੀ ਵਾਰਨੇ ਕੀਤੇ ਸੀ। ਤੇ ਉਹ ਲੇਡੀ ਅੱਜ ਵੀ ਸਾਡੇ ਘਰ ਰਹਿੰਦੀ ਆ, ਮਿਲਣ ਨਹੀਂ ਆਉਂਦਾ। 6 ਕਿੱਲੇ ਜ਼ਮੀਨ ਅੱਜ ਵੀ ਉਹਦੇ ਨਾਂ ਤੇ ਬੋਲਦੀ ਆ। ਢੰਡਰੀਆਂ ਅੱਡੇ 'ਚੋਂ ਵੱਡੇ ਵੱਡੇ ਦੋ ਸ਼ੋਰੂਮ ਆ, ਦੁਕਾਨਾਂ ਉਹਦੀਆਂ ਵਾ। ਉਹਦਾ ਜਿਹੜਾ ਸਹੁਰਾ ਸੀ, ਉਹ ਇਕੱਲਾ ਹੀ ਸੀ ਭਰਾ, ਜਾਣੀ ਕਿ ਉਹਦੇ ਜਿਹੜੇ ਤਾਏ ਦੇ ਪੁੱਤ ਸੀਗਾ, ਉਹਦੇ ਬੱਚਿਆਂ ਨੇ 6 ਕਿੱਲੇ ਜ਼ਮੀਨ 2-2 ਕਿੱਲੇ ਤਿੰਨਾਂ ਭਰਾਵਾਂ ਨੇ ਵੰਡ ਲਈ। ਤੇ ਜਿਹੜਾ ਘਰ 'ਚ ਸੋਨਾ ਸਾਨਾ ਸੀ, ਸਭ ਕੁਝ ਉਹ ਲੈ ਗਏ ਪੱਟ ਕੇ। ਰੋਟੀ ਉਹਨੂੰ ਦਿੰਦੇ ਸੀ, ਉਹ ਰੋਟੀ ਗੇਟ ਤੇ ਬੈਠੀ ਦੇ।